ਹਾਂਜੀ ਗਹਿਰੀ ਸਾਹਿਬ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ SSP ਦਫ਼ਤਰ Bathinda ਦੇ ਬਾਹਰ, ਕੀ ਕਾਰਨ ਹੈ ਇਹਦਾ?
ਮੈਂ Kiranjit Singh Gehri, chairman national Dalit Mahapanchayat punjab ਤੇ ਚੇਅਰਮੈਨ KKC Congress ਵਿਭਾਗ punjab ਪ੍ਰਦੇਸ਼। ਅੱਜ ਰਾਇਕੇ ਕਲਾਂ ਪਿੰਡ ਦੇ ਇਹ ਦਲਿਤ ਭਾਈਚਾਰਾ, ਜਿਹਦੇ ਵਿੱਚ ਵੱਡੀ ਗਿਣਤੀ ਵਿੱਚ ਬੀਬੀਆਂ, ਪੀੜਤ ਪਰਿਵਾਰ ਸ਼ਾਮਲ ਹੈ, ਪਿਛਲੇ ਦਿਨੀ 17 ਤਰੀਕ ਨੂੰ ਇੱਕ ਮੇਲਾ ਸੀਗਾ ਰਾਇਕੇ ਕਲਾਂ ਦੇ ਵਿੱਚ। ਉਸ ਮੇਲੇ ਤੋਂ ਪਹਿਲਾਂ ਰਾਇਕੇ ਕਲਾਂ ਪਿੰਡ ਦੇ ਜ਼ਿੰਮੇਵਾਰ ਵਿਅਕਤੀ ਮੰਦਰ ਕਮੇਟੀ ਦੇ ਕੁਲਵਿੰਦਰ ਤੇ ਸੋਹਣ ਸਿੰਘ ਜੀ ਮੈਂਬਰ ਸਾਹਿਬ, ਉਹ ਲਿਖ ਕੇ ਦੇ ਕੇ ਗਏ SSP ਨੂੰ ਕਿ ਬਈ ਸਾਡੇ ਇੱਥੇ ਫੋਰਸ ਲਾਈ ਜਾਵੇ ਔਰ ਫੋਰਸ ਲਾ ਕੇ, ਕਿਉਂਕਿ ਉੱਥੇ ਲੜਾਈ ਝਗੜਾ ਹੋ ਸਕਦਾ ਹੈ। ਤਾਂ ਉਹਨਾਂ ਨੇ ਕੋਈ ਉੱਥੇ ਫੋਰਸ ਨਹੀਂ ਲਾਈ, ਲਿਖਤੀ ਐਪਲੀਕੇਸ਼ਨ ਨਹੀਂ ਮੰਨੀ ਔਰ 17 ਤਰੀਕ ਨੂੰ ਉੱਥੇ ਝਗੜਾ ਹੋਇਆ। ਬਾਹਰਲੇ ਬੰਦੇ ਆਏ, ਕੋਈ ਲਾਲ ਬਾਈ ਦੇ ਦੱਸਦੇ ਆ ਲੋਕ, ਕੋਈ ਗਿੱਦੜਬਾਹੇ ਦੇ ਦੱਸਦੇ ਆ ਲੋਕ, ਉਹਨਾਂ ਦਾ ਉੱਥੇ ਝਗੜਾ ਹੋਇਆ, ਇੱਕ ਬੰਦੇ ਦੇ ਸੱਟ ਵੱਜੀ। ਉਸ ਤੋਂ ਬਾਅਦ ਕੁਝ ਬੰਦੇ ਉਹਨੂੰ ਦਾਖਲ ਕਰਾਉਣ ਹਸਪਤਾਲ ਦੇ ਵਿੱਚ ਆ ਗਏ 10 ਵਜੇ, ਬਲਵਿੰਦਰ ਨਾਂ ਦਾ ਵਿਅਕਤੀ। ਇੱਕ ਦੋ ਹੋਰ ਬੰਦੇ ਜਿਹੜੇ ਇੱਥੇ ਆਏ, ਉਹ ਕਿਤੇ ਉੱਥੇ ਜਗ੍ਹਾ ਤੇ ਵੀ ਨਹੀਂ ਸੀ। ਉਦੋਂ ਬਾਅਦ ਪੁਲਿਸ ਉੱਥੇ ਜਾਂਦੀ ਹੈ, SHO ਜਾਂਦਾ ਹੈ ਤੇ ਉੱਥੇ ਲੜਾਈ ਝਗੜਾ ਜਿਹੜਾ ਝੜਪ ਹੋ ਜਾਂਦੀ ਹੈ। ਪਿੰਡ ਦੇ ਲੋਕਾਂ ਦਾ ਕਹਿਣਾ ਕਿ ਜਿਹੜੀ ਪੁਲਿਸ ਦੀ ਝੜਪ ਹੋਈ, ਉਹ ਬਾਹਰਲੇ ਪਿੰਡਾਂ ਵਾਲੇ ਲੋਕਾਂ ਨੂੰ ਮੁੰਡਿਆਂ ਦੇ ਨਾਲ ਹੋਈ, ਪਰ ਇਹਨਾਂ ਨੇ ਕੀ ਕੀਤਾ, ਟਾਰਗੇਟ ਕੀਤਾ SC ਭਾਈਚਾਰੇ ਨੂੰ, ਦਲਿਤ ਭਾਈਚਾਰੇ ਨੂੰ ਟਾਰਗੇਟ ਕਰਕੇ 8-9 ਵਿਅਕਤੀਆਂ ਨੂੰ ਫੜ ਕੇ ਜਿਹੜਾ ਹੈਗਾ ਬੰਦ ਕਰਤਾ। ਇਥੋਂ ਦਾ ਉਹ ਵੀ ਗੱਲ ਕਹਿਣਾ, ਇੱਕ ਬੀਬੀਆਂ ਦਾ ਦੱਸਣਾ ਹੈ ਕਿ ਪੁਲਿਸ ਨੇ ਉੱਥੇ ਵਿਹੜੇ 'ਚ ਜਾ ਕੇ, ਦਲਿਤ ਭਾਈਚਾਰੇ ਦੇ ਮੁਹੱਲੇ 'ਚ ਜਾ ਕੇ ਦਹਿਸ਼ਤ ਦਾ ਮਾਹੌਲ ਬਣਾਇਆ ਔਰ ਦਹਿਸ਼ਤ ਦਾ ਮਾਹੌਲ ਬਣਾਉਂਦਿਆਂ ਪਸ਼ੂਆਂ ਨੂੰ ਖੋਲ੍ਹਿਆ ਗਿਆ, ਪਸ਼ੂਆਂ ਨੂੰ ਕੁੱਟਿਆ ਗਿਆ, ਪੁਲਿਸ ਵੱਲੋਂ ਭੰਨਤੋੜ ਵੀ ਕੀਤੀ, ਬੀਬੀਆਂ ਨਾਲ ਦੁਰਵਿਵਹਾਰ ਕੀਤਾ ਗਿਆ। ਮਤਲਬ ਇੱਕ ਉੱਥੇ ਗੁੰਡਾਗਰਦੀ ਦਾ ਨਾਚ ਰਾਇਕੇ ਕਲਾਂ ਦੇ ਦਲਿਤ ਭਾਈਚਾਰੇ ਦੇ ਘਰਾਂ ਦੇ ਵਿੱਚ ਕੀਤਾ ਗਿਆ, ਜਿਹਦੇ ਰੋਸ ਵਜੋਂ, ਜਿਹਦੇ ਵਿਰੋਧ ਵਜੋਂ ਅਸੀਂ ਪਿਛਲੇ ਦਿਨ DIG ਸਾਹਿਬ ਨੂੰ ਮਿਲੇ ਸੀ। DIG ਸਾਹਿਬ ਨੇ ਇੱਕ ਐਪਲੀਕੇਸ਼ਨ ਜਿਹੜੀ ਹੈਗੀ ਆ ਲੈ ਕੇ SPD ਕੋਲ ਇਨਕੁਆਇਰੀ ਲਾਈ ਹੈ। ਤਾਂ ਉਹਦੇ ਸੰਬੰਧ ਜਦੋਂ ਅਸੀਂ SSP Bathinda ਨਾਲ ਗੱਲ ਕਰਨੀ ਚਾਹੀ, ਤਾਂ ਜਿਵੇਂ SSP Bathinda ਨੂੰ ਪਤਾ ਹੁੰਦਾ ਹੈ, SSP Bathinda ਨੇ ਫੋਨ ਵੀ ਅਟੈਂਡ ਕਰਨਾ ਜ਼ਰੂਰੀ ਨਹੀਂ ਸਮਝਿਆ। ਕੱਲ੍ਹ ਦੀ ਇਹ ਗੱਲ ਚੱਲ ਰਹੀ ਹੈ ਕਿ ਬਈ ਰਾਇਕੇ ਕਲਾਂ ਦੇ ਲੋਕ ਇੱਥੇ ਇਕੱਠੇ ਹੋ ਕੇ ਆ ਰਹੇ ਆ, ਮਿਲਣ ਆ ਰਹੇ ਆ ਅਫਸਰਾਂ ਨੂੰ, ਤੇ SSP Bathinda ਨੇ ਇਹ ਜ਼ਰੂਰੀ ਨਹੀਂ ਸਮਝਿਆ ਕਿ ਇਹ ਪੀੜਤ ਪਰਿਵਾਰਾਂ ਦੇ ਨਾਲ, ਇਹ ਗਰੀਬ ਲੋਕਾਂ ਦੇ ਨਾਲ ਬੈਠ ਕੇ ਇਹਨਾਂ ਦੀ ਗੱਲ ਮੈਂ ਸੁਣਾਂ ਤੇ ਇਹਨਾਂ ਨੂੰ ਇਨਸਾਫ ਦੇਣ ਦਾ ਕੰਮ ਕਰਾਂ, ਜਿਸ ਦੇ ਪ੍ਰੋਟੈਸਟ ਵਜੋਂ ਅੱਜ SSP ਦਫ਼ਤਰ ਦੇ ਬਾਹਰ ਸਾਨੂੰ ਮਜਬੂਰਨ ਪ੍ਰਦਰਸ਼ਨ ਕਰਨਾ ਪੈ ਰਿਹਾ।
ਗਹਿਰੀ ਸਾਹਿਬ, ਜੇ ਗੱਲ ਕਰੀਏ, ਤੁਸੀਂ ਰਾਇਕੇ ਕਲਾਂ ਪਿੰਡ ਦੀ ਗੱਲ ਕੀਤੀ ਹੈਗੀ ਹੈ ਤੇ ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਹੈਗਾ ਵੀ ਸਾਡੇ ਇੱਕ ਇੰਸਪੈਕਟਰ ਨੂੰ ਅਤੇ ਇੱਕ ASI ਨੂੰ ਉੱਥੇ ਜ਼ਖਮੀ ਕਰ ਦਿੱਤਾ ਗਿਆ ਲੋਕਾਂ ਵੱਲੋਂ, ਕਿਵੇਂ ਦੇਖਦੇ ਹੋ?
ਜਿਹੜੀ ਅਸੀਂ ਇਹ ਗੱਲ ਕਹਿੰਦੇ ਆ, ਇਹ ਸਾਰੇ ਲੋਕ ਕਹਿੰਦੇ ਆ, ਅਸੀਂ ਵੀ ਕਹਿੰਦੇ ਆ।
ਜਿਹੜੇ ਦੋਸ਼ੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ। ਸਾਨੂੰ ਇਤਰਾਜ਼ ਇਸ ਗੱਲ ਤੇ ਹੈ ਕਿ ਬੇਕਸੂਰ ਦਲਿਤ ਭਾਈਚਾਰੇ ਦੇ ਜਿਹੜੇ ਨੌਜਵਾਨ ਹੈ, ਜਿਹੜੇ ਲੋਕ ਬੰਦੇ ਹੈਗੇ ਆ, ਉਹਨਾਂ ਨੂੰ ਬਿਨਾਂ ਕਿਸੇ ਪੜਤਾਲ ਦੇ ਟਾਰਗੇਟ ਕੀਤਾ, ਫੜ ਲਿਆ। ਹੁਣ ਉਹ ਜਿਹੜੀ ਵੀਡੀਓ ਇਹ ਕਹਿੰਦੇ ਆ, ਵੀਡੀਓ 'ਚ ਤਾਂ ਸਾਰੇ ਵਰਗਾਂ ਦੇ ਲੋਕ ਦਿਖਦੇ ਆ। ਕੱਲੇ ਮਜ਼੍ਹਬੀ ਸਿੱਖ ਭਾਈਚਾਰੇ ਦੇ, ਕੱਲੇ ਦਲਿਤ ਭਾਈਚਾਰੇ ਦੇ ਬੰਦਿਆਂ ਨੂੰ ਟਾਰਗੇਟ ਕਰਨਾ, ਉਹਨਾਂ ਦੇ ਘਰਾਂ ਦੇ ਵਿੱਚ ਵੜ ਕੇ ਭੰਨਤੋੜ ਕਰਨੀ, ਬੀਬੀਆਂ ਨਾਲ ਦੁਰਵਿਵਹਾਰ ਕਰਨਾ, ਇਹ ਕਿੱਥੋਂ ਦਾ ਇਨਸਾਫ ਹੈ?
ਤੁਹਾਡੇ ਕਹਿਣ ਦਾ ਮੀਨਜ਼ ਹੈ ਵੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਹੈ ਬਠਿੰਡਾ ਪੁਲਿਸ ਨੇ, ਵੀ ਉਹਨਾਂ ਦੀ ਇਨਵੋਲਵਮੈਂਟ ਨਹੀਂ ਸੀ?
ਅਸੀਂ ਇਹੀ ਤਾਂ ਕਹਿੰਦੇ ਆ ਵੀ ਜਿਹੜੇ ਬੰਦੇ ਨੂੰ ਇਹ ਕਹਿੰਦੇ ਆ ਬਲਵਿੰਦਰ ਸਿੰਘ ਨਾਂ ਦਾ ਵਿਅਕਤੀ ਹੈ, ਉਹ 10 ਵਜੇ ਉਹਦੀ ਲੋਕੇਸ਼ਨ ਸਰਕਾਰੀ ਹਸਪਤਾਲ ਬਠਿੰਡੇ ਦੀ ਹੈ। ਇੱਕ ਮੁੰਡਾ ਗੱਗੋ ਦੀ ਲੋਕੇਸ਼ਨ ਕਿਤੋਂ ਦੀ ਹੈ। ਕੁਝ ਹੋਰ ਜਿਹੜੇ ਫੜੇ ਆ, 5 ਕਿਲੋ ਤੋਂ ਦੋ ਬੰਦੇ ਫੜੇ ਆ, ਉਹਨਾਂ ਦੀ ਲੋਕੇਸ਼ਨ ਕਿਤੇ ਹੋਰ ਹੈ। ਮਤਲਬ ਜਿਹਨੂੰ ਉੱਥੇ ਕੀ ਹੈਗਾ, ਕੀ ਹੁੰਦਾ ਹੈ ਕਿ ਪਿੰਡਾਂ 'ਚ ਕਿਸੇ ਨਾ ਕਿਸੇ ਬੰਦੇ ਦੀ ਕਿਸੇ ਨਾਲ ਨਹੀਂ ਬਣਦੀ ਹੁੰਦੀ। ਜਿਹਨੇ ਕਿਸੇ ਨੇ ਨਾਂ ਲੈਤਾ ਵੀ ਆਹ ਮਾੜਾ ਜਿਹਾ ਸਿਰ ਚੱਕਦਾ, ਆਹ ਵੀ ਵਿੱਚ ਸੀ, ਫੜ ਲਓ ਇਹਨੂੰ ਵੀ। ਤੇ ਪੁਲਿਸ ਨੂੰ ਥੋੜਾ ਬਹੁਤਾ ਸੋਚਣਾ ਚਾਹੀਦਾ ਹੈ। ਇਹ ਗਰੀਬ ਗੁਰਬੇ ਲੋਕ, ਇਹ ਜਿਹੜੇ ਬੰਦੇ ਵਿਚਾਰੇ ਦਿਹਾੜੀ ਦੱਪਾ ਕਰਕੇ ਆਪਦਾ ਪੇਟ ਪਾਲਦੇ ਆ, ਪਰਿਵਾਰ ਪਾਲਦੇ ਆ। ਪਹਿਲਾਂ ਤਾਂ ਵੱਡੀ ਗਲਤੀ ਇਹ ਆ ਵੀ ਜੋ ਤੁਸੀਂ ਉੱਥੇ ਫੋਰਸ ਲਾਈ ਹੁੰਦੀ, ਲੜਾਈ ਹੁੰਦੀ ਹੀ ਨਹੀਂ ਸੀ। ਵੱਡੀ ਗਲਤੀ ਪੁਲਿਸ ਦੀ ਇੱਥੇ ਹੈ। ਔਰ ਦੂਜੀ ਗੱਲ ਵੀ ਐਸਐਸਪੀ ਬਠਿੰਡਾ ਨੂੰ ਇਹ ਕੀ ਪ੍ਰੋਬਲਮ ਹੈ? ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੁਆਰਾ ਦਿੱਤੇ ਸੰਵਿਧਾਨ ਦੇ ਤਹਿਤ, ਰਿਜ਼ਰਵੇਸ਼ਨ ਦੇ ਤਹਿਤ, ਮੈਨੂੰ ਪਤਾ ਲੱਗਿਆ ਬੀਬੀ ਸ਼ਡਿਊਲ ਕਾਸਟ ਭਾਈਚਾਰੇ ਚੋਂ ਹੈ, ਇੱਕ ਮਹਿਲਾ ਹੈ, ਪਰ ਇਹ ਸ਼ਡਿਊਲ ਕਾਸਟ ਲੋਕਾਂ ਦੇ ਨਾਲ ਧੱਕਾ ਇੱਥੇ ਜਿਹੜਾ ਹੋ ਰਿਹਾ ਹੈ, ਮੈਂ ਕਿੰਨੀਆਂ ਉਦਾਹਰਨਾਂ ਦੇ ਸਕਦਾ, ਬਾਈਟ ਲੰਬੀ ਹੋ ਜਾਊਗੀ ਔਰ ਸਾਰੀ ਲਿਸਟ ਬਣਾ ਕੇ ਉਹਦਾ ਪ੍ਰੈਸ ਕਾਨਫਰੰਸ ਕਰਾਂਗੇ। ਜੇ ਅੱਜ ਵੀ ਕੋਈ ਗੱਲ ਨਾ ਹੋਈ, ਸਿਰੇ ਲੱਗੀ, ਤਾਂ ਤਿੱਖਾ ਅੰਦੋਲਨ ਕਰਾਂਗੇ। ਅੱਜ ਰਾਇਕੇ ਕਲਾਂ ਦੇ ਸਿਰਫ ਲੋਕ ਹੈ ਤੇ ਫਿਰ ਅਸੀਂ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਤੇ ਕਾਂਗਰਸ ਪਾਰਟੀ ਦੇ ਸਾਡੇ ਮੇਰੇ ਮਜ਼ਦੂਰ ਮੁਲਾਜ਼ਮ ਕੇਕੇਸੀ ਵਿਭਾਗ ਦੇ ਸਾਰੇ ਵਰਕਰਾਂ ਨੂੰ ਸੱਦ ਕੇ ਵੱਡੀ ਪੱਧਰ ਤੇ ਬਠਿੰਡਾ ਪੁਲਿਸ ਦੇ ਖਿਲਾਫ ਪ੍ਰੋਟੈਸਟ ਕਰਾਂਗੇ।
ਤੁਹਾਡੇ ਕਹਿਣ ਦਾ ਮੀਨਜ਼ ਹੈ ਜਿਨ੍ਹਾਂ ਨੂੰ ਅਰੈਸਟ ਕੀਤਾ ਹੈ ਬਠਿੰਡਾ ਪੁਲਿਸ ਨੇ, ਉਹ ਜਾਤੀਵਾਦ ਦਾ ਸ਼ਿਕਾਰ ਹੋਏ ਆ?
ਬਿਲਕੁਲ, ਬਿਲਕੁਲ। ਉਹ ਕੋਈ ਰੰਜਿਸ਼ਬਾਜੀ ਦੇ ਤਹਿਤ ਉਹਨਾਂ ਦੇ ਨਾਂ ਲਿਖਾਏ ਗਏ ਤੇ ਉਹਨਾਂ ਨੂੰ ਚੱਕ ਲਿਆ ਗਿਆ, ਕਿਉਂਕਿ ਇਹਨਾਂ ਦੇ ਕੋਲੇ ਦੇਖੋ ਦੋ ਹੀ ਚੀਜ਼ਾਂ ਜਾਂ ਇਹਨਾਂ ਕੋਲੇ ਪੈਸਾ ਨਹੀਂ, ਇਹਨਾਂ ਕੋਲੇ ਪੋਲੀਟੀਕਲ ਪਾਵਰ ਨਹੀਂ, ਇਸ ਕਰਕੇ ਇਹ 40% ਦਲਿਤ ਭਾਈਚਾਰੇ ਦੇ ਲੋਕਾਂ ਦੇ ਨਾਲ ਜ਼ਿਆਦਤੀ ਹੁੰਦੀ ਹੈ, ਧੱਕਾ ਹੁੰਦਾ ਹੈ। ਪਰ ਕਿਰਨਜੀਤ ਸਿੰਘ ਗਹਿਰੀ ਦਾ ਇਹ ਫੈਸਲਾ ਹੈ, ਜਿੱਥੇ ਦਲਿਤਾਂ ਨਾਲ ਬੇਇਨਸਾਫੀ ਹੋਊਗੀ, ਉਹ ਉਹਨਾਂ ਦੇ ਨਾਲ ਖੜਨ ਲਈ ਅਸੀਂ ਹਰ ਕੁਰਬਾਨੀ ਦੇਣ ਲਈ ਤਿਆਰ ਹਾਂ।
ਹਾਂਜੀ ਗਹਿਰੀ ਸਾਹਿਬ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਐਸਐਸਪੀ ਦਫ਼ਤਰ ਬਠਿੰਡਾ ਦੇ ਬਾਹਰ, ਕੀ ਕਾਰਨ ਹੈ ਇਹਦਾ?
ਮੈਂ Kiranjit Singh Gehri, chairman national Dalit Mahapanchayat punjab ਤੇ ਚੇਅਰਮੈਨ ਕੇਕੇਸੀ ਕਾਂਗਰਸ ਵਿਭਾਗ ਪੰਜਾਬ ਪ੍ਰਦੇਸ਼। ਅੱਜ ਰਾਇਕੇ ਕਲਾਂ ਪਿੰਡ ਦੇ ਇਹ ਦਲਿਤ ਭਾਈਚਾਰਾ, ਜਿਹਦੇ ਵਿੱਚ ਵੱਡੀ ਗਿਣਤੀ ਵਿੱਚ ਬੀਬੀਆਂ, ਪੀੜਤ ਪਰਿਵਾਰ ਸ਼ਾਮਲ ਹੈ, ਪਿਛਲੇ ਦਿਨੀ 17 ਤਰੀਕ ਨੂੰ ਇੱਕ ਮੇਲਾ ਸੀਗਾ ਰਾਇਕੇ ਕਲਾਂ ਦੇ ਵਿੱਚ। ਉਸ ਮੇਲੇ ਤੋਂ ਪਹਿਲਾਂ ਰਾਇਕੇ ਕਲਾਂ ਪਿੰਡ ਦੇ ਜ਼ਿੰਮੇਵਾਰ ਵਿਅਕਤੀ ਮੰਦਰ ਕਮੇਟੀ ਦੇ ਕੁਲਵਿੰਦਰ ਤੇ ਸੋਹਣ ਸਿੰਘ ਜੀ ਮੈਂਬਰ ਸਾਹਿਬ, ਉਹ ਲਿਖ ਕੇ ਦੇ ਕੇ ਗਏ ਐਸਐਸਪੀ ਨੂੰ ਕਿ ਬਈ ਸਾਡੇ ਇੱਥੇ ਫੋਰਸ ਲਾਈ ਜਾਵੇ ਔਰ ਫੋਰਸ ਲਾ ਕੇ, ਕਿਉਂਕਿ ਉੱਥੇ ਲੜਾਈ ਝਗੜਾ ਹੋ ਸਕਦਾ ਹੈ। ਤਾਂ ਉਹਨਾਂ ਨੇ ਕੋਈ ਉੱਥੇ ਫੋਰਸ ਨਹੀਂ ਲਾਈ, ਲਿਖਤੀ ਐਪਲੀਕੇਸ਼ਨ ਨਹੀਂ ਮੰਨੀ ਔਰ 17 ਤਰੀਕ ਨੂੰ ਉੱਥੇ ਝਗੜਾ ਹੋਇਆ। ਬਾਹਰਲੇ ਬੰਦੇ ਆਏ, ਕੋਈ ਲਾਲ ਬਾਈ ਦੇ ਦੱਸਦੇ ਆ ਲੋਕ, ਕੋਈ ਗਿੱਦੜਬਾਹੇ ਦੇ ਦੱਸਦੇ ਆ ਲੋਕ, ਉਹਨਾਂ ਦਾ ਉੱਥੇ ਝਗੜਾ ਹੋਇਆ, ਇੱਕ ਬੰਦੇ ਦੇ ਸੱਟ ਵੱਜੀ। ਉਸ ਤੋਂ ਬਾਅਦ ਕੁਝ ਬੰਦੇ ਉਹਨੂੰ ਦਾਖਲ ਕਰਾਉਣ ਹਸਪਤਾਲ ਦੇ ਵਿੱਚ ਆ ਗਏ 10 ਵਜੇ, ਬਲਵਿੰਦਰ ਨਾਂ ਦਾ ਵਿਅਕਤੀ। ਇੱਕ ਦੋ ਹੋਰ ਬੰਦੇ ਜਿਹੜੇ ਇੱਥੇ ਆਏ, ਉਹ ਕਿਤੇ ਉੱਥੇ ਜਗ੍ਹਾ ਤੇ ਵੀ ਨਹੀਂ ਸੀ। ਉਦੋਂ ਬਾਅਦ ਪੁਲਿਸ ਉੱਥੇ ਜਾਂਦੀ ਹੈ।
ਐਸਐਚਓ ਜਾਂਦਾ ਹੈ ਤੇ ਉੱਥੇ ਲੜਾਈ ਝਗੜਾ ਜਿਹੜਾ ਝੜਪ ਹੋ ਜਾਂਦੀ ਹੈ। ਪਿੰਡ ਦੇ ਲੋਕਾਂ ਦਾ ਕਹਿਣਾ ਕਿ ਜਿਹੜੀ ਪੁਲਿਸ ਦੀ ਝੜਪ ਹੋਈ, ਉਹ ਬਾਹਰਲੇ ਪਿੰਡਾਂ ਵਾਲੇ ਲੋਕਾਂ ਨੂੰ ਮੁੰਡਿਆਂ ਦੇ ਨਾਲ ਹੋਈ, ਪਰ ਇਹਨਾਂ ਨੇ ਕੀ ਕੀਤਾ? ਟਾਰਗੇਟ ਕੀਤਾ ਐਸਸੀ ਭਾਈਚਾਰੇ ਨੂੰ, ਦਲਿਤ ਭਾਈਚਾਰੇ ਨੂੰ ਟਾਰਗੇਟ ਕਰਕੇ 8-9 ਵਿਅਕਤੀਆਂ ਨੂੰ ਫੜ ਕੇ ਜਿਹੜਾ ਹੈਗਾ ਬੰਦ ਕਰਤਾ। ਇਥੋਂ ਦਾ ਉਹ ਵੀ ਗੱਲ ਕਹਿਣਾ, ਇੱਕ ਬੀਬੀਆਂ ਦਾ ਦੱਸਣਾ ਹੈ ਕਿ ਪੁਲਿਸ ਨੇ ਉੱਥੇ ਵਿਹੜੇ 'ਚ ਜਾ ਕੇ, ਦਲਿਤ ਭਾਈਚਾਰੇ ਦੇ ਮੁਹੱਲੇ 'ਚ ਜਾ ਕੇ ਦਹਿਸ਼ਤ ਦਾ ਮਾਹੌਲ ਬਣਾਇਆ ਔਰ ਦਹਿਸ਼ਤ ਦਾ ਮਾਹੌਲ ਬਣਾਉਂਦਿਆਂ ਪਸ਼ੂਆਂ ਨੂੰ ਖੋਲ੍ਹਿਆ ਗਿਆ, ਪਸ਼ੂਆਂ ਨੂੰ ਕੁੱਟਿਆ ਗਿਆ, ਪੁਲਿਸ ਵੱਲੋਂ ਭੰਨਤੋੜ ਵੀ ਕੀਤੀ, ਬੀਬੀਆਂ ਨਾਲ ਦੁਰਵਿਵਹਾਰ ਕੀਤਾ ਗਿਆ। ਮਤਲਬ ਇੱਕ ਉੱਥੇ ਗੁੰਡਾਗਰਦੀ ਦਾ ਨਾਚ ਰਾਇਕੇ ਕਲਾਂ ਦੇ ਦਲਿਤ ਭਾਈਚਾਰੇ ਦੇ ਘਰਾਂ ਦੇ ਵਿੱਚ ਕੀਤਾ ਗਿਆ, ਜਿਹਦੇ ਰੋਸ ਵਜੋਂ, ਜਿਹਦੇ ਵਿਰੋਧ ਵਜੋਂ ਅਸੀਂ ਪਿਛਲੇ ਦਿਨ ਡੀਆਈਜੀ ਸਾਹਿਬ ਨੂੰ ਮਿਲੇ ਸੀ। ਡੀਆਈਜੀ ਸਾਹਿਬ ਨੇ ਇੱਕ ਐਪਲੀਕੇਸ਼ਨ ਜਿਹੜੀ ਹੈਗੀ ਆ ਲੈ ਕੇ ਐਸਪੀਡੀ ਕੋਲ ਇਨਕੁਆਇਰੀ ਲਾਈ ਹੈ। ਤਾਂ ਉਹਦੇ ਸੰਬੰਧ ਜਦੋਂ ਅਸੀਂ ਐਸਐਸਪੀ Bathinda ਨਾਲ ਗੱਲ ਕਰਨੀ ਚਾਹੀ, ਤਾਂ ਜਿਵੇਂ ਐਸਐਸਪੀ Bathinda ਨੂੰ ਪਤਾ ਹੁੰਦਾ ਹੈ, ਐਸਐਸਪੀ Bathinda ਨੇ ਫੋਨ ਵੀ ਅਟੈਂਡ ਕਰਨਾ ਜ਼ਰੂਰੀ ਨਹੀਂ ਸਮਝਿਆ। ਕੱਲ੍ਹ ਦੀ ਇਹ ਗੱਲ ਚੱਲ ਰਹੀ ਹੈ ਕਿ ਬਈ ਰਾਇਕੇ ਕਲਾਂ ਦੇ ਲੋਕ ਇੱਥੇ ਇਕੱਠੇ ਹੋ ਕੇ ਆ ਰਹੇ ਆ, ਮਿਲਣ ਆ ਰਹੇ ਆ ਅਫਸਰਾਂ ਨੂੰ, ਤੇ ਐਸਐਸਪੀ Bathinda ਨੇ ਇਹ ਜ਼ਰੂਰੀ ਨਹੀਂ ਸਮਝਿਆ ਕਿ ਇਹ ਪੀੜਤ ਪਰਿਵਾਰਾਂ ਦੇ ਨਾਲ, ਇਹ ਗਰੀਬ ਲੋਕਾਂ ਦੇ ਨਾਲ ਬੈਠ ਕੇ ਇਹਨਾਂ ਦੀ ਗੱਲ ਮੈਂ ਸੁਣਾਂ ਤੇ ਇਹਨਾਂ ਨੂੰ ਇਨਸਾਫ ਦੇਣ ਦਾ ਕੰਮ ਕਰਾਂ, ਜਿਸ ਦੇ ਪ੍ਰੋਟੈਸਟ ਵਜੋਂ ਅੱਜ ਐਸਐਸਪੀ ਦਫ਼ਤਰ ਦੇ ਬਾਹਰ ਸਾਨੂੰ ਮਜਬੂਰਨ ਪ੍ਰਦਰਸ਼ਨ ਕਰਨਾ ਪੈ ਰਿਹਾ।
ਗਹਿਰੀ ਸਾਹਿਬ, ਜੇ ਗੱਲ ਕਰੀਏ, ਤੁਸੀਂ ਰਾਇਕੇ ਕਲਾ ਪਿੰਡ ਦੀ ਗੱਲ ਕੀਤੀ ਹੈਗੀ ਹੈ ਤੇ ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਹੈਗਾ ਵੀ ਸਾਡੇ ਇੱਕ ਇੰਸਪੈਕਟਰ ਨੂੰ ਅਤੇ ਇੱਕ ਏਐਸਆਈ ਨੂੰ ਉੱਥੇ ਜ਼ਖਮੀ ਕਰ ਦਿੱਤਾ ਗਿਆ ਲੋਕਾਂ ਵੱਲੋਂ, ਕਿਵੇਂ ਦੇਖਦੇ ਹੋ?
ਜਿਹੜੀ ਅਸੀਂ ਇਹ ਗੱਲ ਕਹਿੰਦੇ ਆ, ਇਹ ਸਾਰੇ ਲੋਕ ਕਹਿੰਦੇ ਆ, ਅਸੀਂ ਵੀ ਕਹਿੰਦੇ ਆ, ਜਿਹੜੇ ਦੋਸ਼ੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ। ਸਾਨੂੰ ਇਤਰਾਜ਼ ਇਸ ਗੱਲ ਤੇ ਹੈ ਕਿ ਬੇਕਸੂਰ ਦਲਿਤ ਭਾਈਚਾਰੇ ਦੇ ਜਿਹੜੇ ਨੌਜਵਾਨ ਹੈ, ਜਿਹੜੇ ਲੋਕ ਬੰਦੇ ਹੈਗੇ ਆ, ਉਹਨਾਂ ਨੂੰ ਬਿਨਾਂ ਕਿਸੇ ਪੜਤਾਲ ਦੇ ਟਾਰਗੇਟ ਕੀਤਾ, ਫੜ ਲਿਆ। ਹੁਣ ਉਹ ਜਿਹੜੀ ਵੀਡੀਓ ਇਹ ਕਹਿੰਦੇ ਆ, ਵੀਡੀਓ 'ਚ ਤਾਂ ਸਾਰੇ ਵਰਗਾਂ ਦੇ ਲੋਕ ਦਿਖਦੇ ਆ। ਕੱਲੇ ਮਜ਼੍ਹਬੀ ਸਿੱਖ ਭਾਈਚਾਰੇ ਦੇ, ਕੱਲੇ ਦਲਿਤ ਭਾਈਚਾਰੇ ਦੇ ਬੰਦਿਆਂ ਨੂੰ ਟਾਰਗੇਟ ਕਰਨਾ, ਉਹਨਾਂ ਦੇ ਘਰਾਂ ਦੇ ਵਿੱਚ ਵੜ ਕੇ ਭੰਨਤੋੜ ਕਰਨੀ, ਬੀਬੀਆਂ ਨਾਲ ਦੁਰਵਿਵਹਾਰ ਕਰਨਾ, ਇਹ ਕਿੱਥੋਂ ਦਾ ਇਨਸਾਫ ਹੈ?
ਤੁਹਾਡੇ ਕਹਿਣ ਦਾ ਮੀਨਜ਼ ਹੈ ਵੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ Bathinda ਪੁਲਿਸ ਨੇ, ਵੀ ਉਹਨਾਂ ਦੀ ਇਨਵੋਲਵਮੈਂਟ ਨਹੀਂ ਸੀ?
ਅਸੀਂ ਇਹੀ ਤਾਂ ਕਹਿੰਦੇ ਆ ਵੀ ਜਿਹੜੇ ਬੰਦੇ ਨੂੰ ਇਹ ਕਹਿੰਦੇ ਆ ਬਲਵਿੰਦਰ ਸਿੰਘ ਨਾਂ ਦਾ ਵਿਅਕਤੀ ਹੈ, ਉਹ 10 ਵਜੇ ਉਹਦੀ ਲੋਕੇਸ਼ਨ ਸਰਕਾਰੀ ਹਸਪਤਾਲ ਬਠਿੰਡੇ ਦੀ ਹੈ। ਇੱਕ ਮੁੰਡਾ ਗੱਗੋ ਦੀ ਲੋਕੇਸ਼ਨ ਕਿਤੋਂ ਦੀ ਹੈ। ਕੁਝ ਹੋਰ ਜਿਹੜੇ ਫੜੇ ਆ, 5 ਕਿਲੋ ਤੋਂ ਦੋ ਬੰਦੇ ਫੜੇ ਆ, ਉਹਨਾਂ ਦੀ ਲੋਕੇਸ਼ਨ ਕਿਤੇ ਹੋਰ ਹੈ। ਮਤਲਬ ਜਿਹਨੂੰ ਉੱਥੇ ਕੀ ਹੈਗਾ, ਕੀ ਹੁੰਦਾ ਹੈ ਕਿ ਪਿੰਡਾਂ 'ਚ ਕਿਸੇ ਨਾ ਕਿਸੇ ਬੰਦੇ ਦੀ ਕਿਸੇ ਨਾਲ ਨਹੀਂ ਬਣਦੀ ਹੁੰਦੀ। ਜਿਹਨੇ ਕਿਸੇ ਨੇ ਨਾਂ ਲੈਤਾ ਵੀ ਆਹ ਮਾੜਾ ਜਿਹਾ ਸਿਰ ਚੱਕਦਾ, ਆਹ ਵੀ ਵਿੱਚ ਸੀ, ਫੜ ਲਓ ਇਹਨੂੰ ਵੀ। ਤੇ ਪੁਲਿਸ ਨੂੰ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ ਹੈ। ਇਹ ਗਰੀਬ ਗੁਰਬੇ ਲੋਕ, ਇਹ ਜਿਹੜੇ ਬੰਦੇ ਵਿਚਾਰੇ ਦਿਹਾੜੀ ਦੱਪਾ ਕਰਕੇ ਆਪਦਾ ਪੇਟ ਪਾਲਦੇ ਆ, ਪਰਿਵਾਰ ਪਾਲਦੇ ਆ। ਪਹਿਲਾਂ ਤਾਂ ਵੱਡੀ ਗਲਤੀ ਇਹ ਆ ਵੀ ਜੋ ਤੁਸੀਂ ਉੱਥੇ ਫੋਰਸ ਲਾਈ ਹੁੰਦੀ, ਲੜਾਈ ਹੁੰਦੀ ਹੀ ਨਹੀਂ ਸੀ। ਵੱਡੀ ਗਲਤੀ ਪੁਲਿਸ ਦੀ ਇੱਥੇ ਹੈ। ਔਰ ਦੂਜੀ ਗੱਲ ਵੀ ਐਸਐਸਪੀ Bathinda ਨੂੰ ਇਹ ਕੀ ਪ੍ਰੋਬਲਮ ਹੈ? ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੁਆਰਾ ਦਿੱਤੇ ਸੰਵਿਧਾਨ ਦੇ ਤਹਿਤ, ਰਿਜ਼ਰਵੇਸ਼ਨ ਦੇ ਤਹਿਤ, ਮੈਨੂੰ ਪਤਾ ਲੱਗਿਆ ਬੀਬੀ ਸ਼ਡਿਊਲ ਕਾਸਟ ਭਾਈਚਾਰੇ ਚੋਂ ਹੈ, ਇੱਕ ਮਹਿਲਾ ਹੈ, ਪਰ ਇਹ ਸ਼ਡਿਊਲ ਕਾਸਟ ਲੋਕਾਂ ਦੇ ਨਾਲ ਧੱਕਾ ਇੱਥੇ ਜਿਹੜਾ ਹੋ ਰਿਹਾ ਹੈ, ਮੈਂ ਕਿੰਨੀਆਂ ਉਦਾਹਰਨਾਂ ਦੇ ਸਕਦਾ, ਬਾਈਟ ਲੰਬੀ ਹੋ ਜਾਊਗੀ ਔਰ ਸਾਰੀ ਲਿਸਟ ਬਣਾ ਕੇ ਉਹਦਾ ਪ੍ਰੈਸ ਕਾਨਫਰੰਸ ਕਰਾਂਗੇ। ਜੇ ਅੱਜ ਵੀ ਕੋਈ ਗੱਲ ਨਾ ਹੋਈ, ਸਿਰੇ ਲੱਗੀ, ਤਾਂ ਤਿੱਖਾ ਅੰਦੋਲਨ ਕਰਾਂਗੇ। ਅੱਜ ਰਾਇਕੇ ਕਲਾਂ ਦੇ ਸਿਰਫ ਲੋਕ ਹੈ ਤੇ ਫਿਰ ਅਸੀਂ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਤੇ ਕਾਂਗਰਸ ਪਾਰਟੀ ਦੇ ਸਾਡੇ ਮੇਰੇ ਮਜ਼ਦੂਰ ਮੁਲਾਜ਼ਮ ਕੇਕੇਸੀ ਵਿਭਾਗ ਦੇ ਸਾਰੇ ਵਰਕਰਾਂ ਨੂੰ ਸੱਦ ਕੇ ਵੱਡੀ ਪੱਧਰ ਤੇ Bathinda ਪੁਲਿਸ ਦੇ ਖਿਲਾਫ ਪ੍ਰੋਟੈਸਟ ਕਰਾਂਗੇ।
ਤੁਹਾਡੇ ਕਹਿਣ ਦਾ ਮੀਨਸ ਹੈ ਜਿਨ੍ਹਾਂ ਨੂੰ ਅਰੈਸਟ ਕੀਤਾ Bathinda ਪੁਲਿਸ ਨੇ, ਉਹ ਜਾਤੀਵਾਦ ਦਾ ਸ਼ਿਕਾਰ ਹੋਏ ਆ?
ਬਿਲਕੁਲ ਬਿਲਕੁਲ, ਉਹ ਕੋਈ ਰੰਜਿਸ਼ਬਾਜੀ ਦੇ ਤਹਿਤ ਉਹਨਾਂ ਦੇ ਨਾਂ ਲਿਖਾਏ ਗਏ ਤੇ ਉਹਨਾਂ ਨੂੰ ਚੱਕ ਲਿਆ ਗਿਆ, ਕਿਉਂਕਿ ਇਹਨਾਂ ਦੇ ਕੋਲੇ ਦੇਖੋ ਦੋ ਹੀ ਚੀਜ਼ਾਂ ਜਾਂ ਇਹਨਾਂ ਕੋਲੇ ਪੈਸਾ ਨਹੀਂ, ਇਹਨਾਂ ਕੋਲੇ ਪੋਲੀਟੀਕਲ ਪਾਵਰ ਨਹੀਂ, ਇਸ ਕਰਕੇ ਇਹ 40% ਦਲਿਤ ਭਾਈਚਾਰੇ ਦੇ ਲੋਕਾਂ ਦੇ ਨਾਲ ਜ਼ਿਆਦਤੀ ਹੁੰਦੀ ਹੈ, ਧੱਕਾ ਹੁੰਦਾ ਹੈ। ਪਰ ਕਿਰਨਜੀਤ ਸਿੰਘ ਗਹਿਰੀ ਦਾ ਇਹ ਫੈਸਲਾ ਹੈ, ਜਿੱਥੇ ਦਲਿਤਾਂ ਨਾਲ ਬੇਇਨਸਾਫੀ ਹੋਊਗੀ, ਉਹ ਉਹਨਾਂ ਦੇ ਨਾਲ ਖੜਨ ਲਈ ਅਸੀਂ ਹਰ ਕੁਰਬਾਨੀ ਦੇਣ ਲਈ ਤਿਆਰ ਹਾਂ।